ਗਾਂ ਚੋਣ ਆ ਮੁੱਛਾਂ ਤੇ ਐ ਮਰੋੜਨ ਦੇ ਜਿੱਦਾਂ ਚਾਲੀ ਪੰਜਾਹ ਚ ਹੋ ਕੇ ਬੈਠਾ ਹੁੰਦਾ। ਇਹ ਇਸ ਦਾ ਨਾਂ ਹੈ Sheetal. Ashleen ਦਾ ਬੈਠੀ ਆ, ਬਦਤਮੀਜ਼ ਕਿਵੇਂ ਬੈਠੀ।
ਪੀਣ ਲਈ
ਦੱਸਿਆ ਹੀ ਦੱਸੀ Motte, ਕਿਹੜਾ ਪਾਣੀ ਪੀਤਾ ਨੇ?
ਪੀਣ ਲਈ ਪਾਣੀ ਮੰਗਾਇਆ ਇੱਕ ਬੰਦੇ ਦੇ ਘਰੋਂ, ਜਿਹੜਾ ਏਸੀ ਚੋਂ ਬਾਹਰ ਨਿਕਲ ਕੇ ਬਾਲਟੀ ਨਹੀਂ ਭਰੀ ਹੁੰਦੀ, ਉਹ ਹੀ ਚੱਕ ਕੇ ਫੜਾ ਗਿਆ।
ਹਾਂ ਹਾਂ, ਇਹ ਰਾਤ ਦਾ
ਥੋੜੀ ਰਾਤ ਪੀ
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਪੰਜਾਬ ਦੀ ਤਰੱਕੀ ਸੁਨਹਿਰੇ ਹੱਥਾਂ 'ਚ। ਸੱਤ ਵੱਜ ਕੇ ਦਸ ਮਿੰਟ ਤੇ ਗਾਂ ਚੋਣ ਆ ਮੁੱਛਾਂ ਤੇ ਐ ਮਰੋੜਨ ਦੇ ਜਿੱਦਾਂ ਚਾਲੀ ਪੰਜਾਹ ਚ ਹੋ ਕੇ ਬੈਠਾ ਹੁੰਦਾ। ਡੱਕਾ ਤੋੜਨਾ ਨਹੀਂ, ਅੱਖਾਂ ਮੋੜਨਾ ਨਹੀਂ। ਉਧਰ ਇਹ ਕਿਉਂ? ਇਹ ਇਸ ਦਾ ਨਾਂ ਹੈ Sheetal. ਇਸ ਗਾਂ ਦਾ ਨਾਂ ਰੱਖਿਆ ਗਿਆ Sheetal. ਆਵਾਜ਼ ਦਾ ਕੀ ਰੱਖਿਆ ਵੱਛੀ ਦਾ ਨਾਂ? ਕਿ ਬੱਚਾ ਵੱਛੀ ਦਾ ਨਾਂ ਕੀ ਰੱਖਿਆ? ਉਹ ਨਾਂ Guggu ਨਹੀਂ ਸਹੀਗਾ। ਕੀ ਨਾਂ ਇਹਦਾ? ਰੌਣਕ ਠੀਕ ਆ ਇਹਦਾ ਨਾਂ। Ashleen ਦਾ ਬੈਠੀ ਆ, ਬਦਤਮੀਜ਼ ਕਿਵੇਂ ਬੈਠੀ, ਖਾ ਪੀ ਕੇ ਸੁੱਤੀ ਪਈ ਚਾਰ। ਇਹ ਆ ਬੂਟਾ ਸੰਧੂ। ਆ ਵਿਖਾਈ ਸੰਧੂ ਕਿੱਥੇ ਲਿਖਿਆ ਹੈ? ਜਸਪਾਲ ਸੰਧੂ, ਇੱਕ ਦੂਜਾ ਬੂਟਾ ਸੰਧੂ, ਦੋਵਾਂ ਨੇ ਬਾਂਹ ਦੇ ਨਾਂ ਲਿਖਿਆ ਵੱਡਾ ਕਰਕੇ। ਉਹ ਚੱਕ ਉਹ ਤੇਰੀ।
ਪੀਣ ਲਈ ਪਾਣੀ ਮੰਗਾਇਆ ਪੀਣ ਲਈ
ਰਾਤੀ ਕਿਹੜਾ ਪਾਣੀ ਪੀਤਾ? ਦੱਸਿਆ ਹੀ ਦੱਸੀ Motte, ਕਿਹੜਾ ਪਾਣੀ ਪੀਤਾ ਨੇ?
ਪੀਣ ਲਈ ਪਾਣੀ ਮੰਗਾਇਆ ਇੱਕ ਬੰਦੇ ਦੇ ਘਰੋਂ, ਜਿਹੜਾ ਏਸੀ ਚੋਂ ਬਾਹਰ ਨਿਕਲ ਕੇ ਬਾਲਟੀ ਨਹੀਂ ਭਰੀ ਹੁੰਦੀ, ਉਹ ਹੀ ਚੱਕ ਕੇ ਫੜਾ ਗਿਆ।
ਹਾਂ ਹਾਂ, ਪੀ ਕੇ ਰਾਤ ਦਾ
ਥੋੜੀ ਰਾਤ ਪੀ ਕੇ ਇਹਨੇ ਜਦੋਂ ਮੈਂ ਤਾਂ ਕਿਹਾ ਮੈਂ ਮੁਸ਼ਕ ਜਿਹਾ ਵੀ ਆਉਂਦਾ,
ਅਸੀਂ ਦੋ ਦੋ ਗਲਾਸ ਪੀ ਲਏ।
ਉਹ ਬੰਦਾ ਨਾ ਉਹਨੂੰ ਕਹਿੰਦਾ ਮੈਂ ਕਿਤੇ ਮਸ਼ੀਨ 'ਚ ਪਾਉਣਾ।
ਇਹ ਵੀ ਕਿਹਦਾ ਕਹਿੰਦਾ ਮੁਸ਼ਕ ਤਾਂ ਯਾਰ ਕੱਲ ਦਾ ਹੀ ਆਈ ਜਾਂਦਾ।
ਉਹਨੇ ਮਸ਼ੀਨ 'ਚ ਪਾਉਣ ਨੂੰ ਲਿਆਂਦਾ ਸੀ, ਪੀ ਗਿਆ।
ਨਹੀਂ, ਭਾਈ ਆਂਦਾ ਮੈਨੂੰ ਭਰੀ ਇਹ ਗਲਾਸ ਜੋ ਪੀਣ ਲੱਗਾ, ਕਹਿੰਦਾ ਮੁਸ਼ਕ ਆਉਂਦਾ। ਮੈਂ ਕਿਹਾ ਇਹ ਤਾਂ ਕੱਲ ਦਾ ਹੀ ਆਉਂਦਾ।
ਇੱਕ ਨੰਬਰ ਨਾਲ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।